ਗੁਰਦਾਸਪੁਰ ਵਾਸੀਆਂ ਵਾਸਤੇ ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ ਹੈ। ਅੱਜ ਇੱਕ ਵਾਰ ਫਿਰ ਗੁਰਦਾਸਪੁਰ ਦੇ ਜਿਮਨਾਸਟਿਕ ਖਿਡਾਰੀਆਂ ਨੇ ਗੁਰਦਾਸਪੁਰ ਦਾ ਨਾਂ ਰੋਸ਼ਨ ਕਰ ਦਿੱਤਾ ਹੈ। ਹਾਲ ਹੀ ਵਿੱਚ ਸਟੇਟ ਲੈਵਲ ਦੀ ਕੰਪੀਟੀਸ਼ਨ ਵਿੱਚ ਗੁਰਦਾਸਪੁਰ ਦੇ ਖਿਡਾਰੀਆਂ ਨੇ ਬਹੁਤ ਮੱਲਾਂ ਮਾਰੀਆਂ ਨੇ ਔਰ ਬਹੁਤ ਸਾਰੇ ਮੈਡਲ ਜਿੱਤੇ ਨੇ। ਅੱਜ ਦੀਵਾਲੀ ਦੇ ਸ਼ੁਭ ਅਵਸਰ ਤੇ ਜਿਮਨੇਜ਼ੀਅਮ ਹਾਲ ਗੁਰਦਾਸਪੁਰ ਵਿੱਚ ਡਿਸਟ੍ਰਿਕਟ ਜਿਮਨਾਸਟਿਕ ਐਸੋਸੀਏਸ਼ਨ ਵੱਲੋਂ ਸਰਦਾਰ ਅਬਦੇਜ ਸਿੰਘ, ਜੋ ਕਿ ਡਿਸਟ੍ਰਿਕਟ ਜਿਮਨਾਸਟਿਕ ਐਸੋਸੀਏਸ਼ਨ ਦੇ ਟੈਕਨੀਕਲ ਐਡਵਾਈਜ਼ਰ ਨੇ, ਉਹਨਾਂ ਨੇ ਖਿਡਾਰੀ ਨੂੰ ਸਨਮਾਨਿਤ ਕੀਤਾ। ਉਹਨਾਂ ਦੇ ਨਾਲ ਸ਼੍ਰੀ ਜੇ ਐਲ ਬੱਗਾ, ਜੋ ਕਿ ਡਿਸਟ੍ਰਿਕਟ ਜਿਮਨਾਸਟਿਕ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਨੇ, ਉਹਨਾਂ ਉਹ ਵੀ ਇਸ ਮੌਕੇ ਤੇ ਹਾਜ਼ਰ ਸਨ। ਉਹਨਾਂ ਨੇ ਬੱਚਿਆਂ ਨੂੰ ਉਹਨਾਂ ਦੀ ਸਕੂਲ ਸਟੇਟ ਵਿੱਚ ਮੈਡਲ ਜਿੱਤਣ ਤੇ ਵਧਾਈ ਦਿੱਤੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਦੇ ਨਾਲ ਨਾਲ ਉਹਨਾਂ ਨੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਵਧਾਈ ਵੀ ਦਿੱਤੀ।
ਜੀ ਸਰ, ਆਪਣੇ ਬਾਰੇ ਦੱਸ ਦਿਓ।
ਮੈਂ ਰਕੇਸ਼ ਕੁਮਾਰ, ਜਿਮਨਾਸਟਿਕ ਕੋਚ।
ਸਰ, ਅੱਜ ਬੱਚੇ ਕਿੰਨੇ ਮੈਡਲ ਲੈ ਕੇ ਆਏ ਆ ਔਰ ਕਿੱਥੇ ਖੇਡਣਗੇ?
ਸਟੇਟ ਲੈਵਲ ਹੋਈ ਹੈ ਇੱਥੇ ਸਕੂਲ ਸਟੇਟ ਔਰ ਉਹਦੇ ਵਿੱਚ ਤੇਰਾਂ ਬੱਚਿਆਂ ਦੀ ਸਿਲੈਕਸ਼ਨ ਹੋਈ ਹੈ ਨੈਸ਼ਨਲ ਵਾਸਤੇ।
ਇਹਦੇ ਵਿੱਚ ਕਿਹਨਾਂ ਦਾ ਸਹਿਯੋਗ ਮੰਨਦੇ ਹੋ?
ਕੋਚਿਸ ਦਾ, ਐਸੋਸੀਏਸ਼ਨ ਦਾ।
ਐਸੋਸੀਏਸ਼ਨ ਵੱਲੋਂ ਕਿਸ ਤਰ੍ਹਾਂ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ?
ਬਹੁਤ ਹੀ ਅੱਛਾ।
ਤੇ ਆਉਣ ਵਾਲੇ ਬੱਚਿਆਂ ਦੇ ਕਿਸ ਤਰ੍ਹਾਂ ਫਿਊਚਰ ਕਿਸ ਤਰ੍ਹਾਂ ਦੇਖਦੇ ਹੋ?
ਨੈਸ਼ਨਲ ਲੈਵਲ ਤੇ ਬੱਚੇ ਮੈਡਲ ਲੈ ਕੇ ਆਉਣਗੇ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰੈਕਟਿਸ ਕੀਤੀ ਹੈ ਕਰਵਾਈ ਜਾਂਦੀ ਹੈ?
ਬਹੁਤ ਵਧੀਆ ਪ੍ਰੈਕਟਿਸ ਕਰਾਈ ਜਾ ਰਹੀ ਬੱਚਿਆਂ ਨੂੰ ਟਾਈਮ ਸਿਰ।
ਗੁੱਡ ਮਾਰਨਿੰਗ ਸਾਰਿਆਂ ਨੂੰ। ਮੇਰਾ ਨਾਮ ਕੋਮਲ ਵਰਮਾ, ਜਿਮਨਾਸਟਿਕ ਕੋਚ, ਗੁਰਦਾਸਪੁਰ। ਮੇਰੇ ਟੋਟਲ ਤੇਰਾਂ ਬੱਚੇ ਸਿਲੈਕਟ ਹੋ ਗਏ ਨੈਸ਼ਨਲ ਵਾਸਤੇ। ਸਾਰੀਆਂ ਕੁੜੀਆਂ ਆਲਰਾਊਂਡ ਬੈਸਟ ਜਿਮਨਾਸਟ ਬਣੀਆਂ ਆ ਤੇ ਟੀਮਾਂ ਸਾਰੀਆਂ ਫਸਟ ਆਈਆਂ। ਮੁੰਡਿਆਂ ਦੀ ਟੀਮਾਂ ਸਾਰੀਆਂ ਅੰਡਰ ਚੌਦਾਂ, ਸਤਾਰਾਂ, ਨੌਂ ਥਰਡ ਆਈਆਂ। ਓਕੇ, thank.
ਇਹਦੇ ਵਿੱਚ ਕ੍ਰੈਡਿਟ ਕਿਸ ਤਰ੍ਹਾਂ ਮੰਨਦੇ ਹੋ?
ਸਰ, ਸਾਡੀ ਐਸੋਸੀਏਸ਼ਨ ਦਾ ਐਸੋਸੀਏਸ਼ਨ ਦਾ ਆਪਣੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਆਪਣੇ ਡੀਐਸਓ ਸਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਆਪਣੇ ਅਹ, ਪੰਜਾਬ ਸਿੱਖਿਆ ਬੋਰਡ ਦੇ ਜਿਹੜੇ ਅਨੀਤਾ ਮੈਮ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ।
ਮੈਡਮ, ਐਸੋਸੀਏਸ਼ਨ ਵੱਲੋਂ ਅੱਜ ਕਿਸ ਤਰ੍ਹਾਂ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ?
ਐਸੋਸੀਏਸ਼ਨ ਵੱਲੋਂ ਸਰ ਬਹੁਤ ਵਧੀਆ ਸਨਮਾਨਿਤ ਕੀਤਾ। ਹਰ ਵਾਰੀ ਉਹ ਸਨਮਾਨਿਤ ਕਰਦੇ, ਜਦੋਂ ਵੀ ਬੱਚਿਆਂ ਦੇ ਮੈਡਲ ਆਉਂਦੇ, ਜੇ ਨੈਸ਼ਨਲ ਵਾਸਤੇ ਬੱਚੇ ਜਾਂਦੇ, ਉਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿੰਦੇ ਆ।
ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਅੱਗੇ ਨੈਸ਼ਨਲ ਵਾਸਤੇ?
ਸਰ, ਅੱਜ ਤੱਕ ਜਿੰਨੇ ਵਾਰੀ ਗਏ ਆ, ਸਰ ਨੇ ਬਹੁਤ ਸਪੋਰਟ ਕੀਤੀ ਹੈ ਤੇ ਬਹੁਤ ਵਧੀਆ ਤਿਆਰੀ ਚੱਲ ਰਹੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਨਵਰੂਪ ਕੌਰ ਹੈ। ਮੈਂ ਆਰਟਿਸਟਿਕ ਜਿਮਨਾਸਟਿਕ ਦੀ ਇੱਕ ਪਲੇਅਰ ਹਾਂ। ਮੇਰੇ ਇਸ ਵਾਰ ਸਟੇਟ ਲੈਵਲ ਵਿੱਚ ਪੰਜ ਮੈਡਲ ਆਏ ਹੈ ਤੇ ਨਾਲ ਦੇ ਨਾਲ ਮੈਂ ਆਲ ਰਾਊਂਡ ਬੈਸਟ ਸੈਕਿੰਡ ਬਣੀ ਹਾਂ। ਇਸ ਵਿੱਚ ਮੇਰੇ ਕੋਚਿਸ ਦਾ ਸਭ ਤੋਂ ਵੱਡਾ ਯੋਗਦਾਨ ਹੈ, ਕੋਮਲ ਮੈਮ, ਲਵਲੀ ਮੈਮ ਤੇ ਰਕੇਸ਼ ਸਰ। ਮੈਂ ਜਿਮਨਾਸਟਿਕ ਦੀ ਟ੍ਰੇਨਿੰਗਸ ਪਿਛਲੇ ਦਸ ਸਾਲ ਤੋਂ ਲੈ ਰਹੀ ਹਾਂ, ਬਚਪਨ ਤੋਂ, ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਮੈਡਲਸ ਆਏ ਨੇ ਤੇ ਮੈਂ ਅੱਗੇ ਨੈਸ਼ਨਲੀ ਵੀ ਸਿਲੈਕਟ ਹੋਈ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਲਪੇਸ਼ ਕੁਮਾਰ ਆ। ਮੈਂ ਜਿਮਨਾਸਟਿਕ, ਆਰਟਿਸਟਿਕ ਜਿਮਨਾਸਟਿਕ ਕਰਦਾ। ਮੇਰੇ ਇਸ ਸਾਲ ਸਟੇਟ 'ਚੋਂ ਚਾਰ ਮੈਡਲ ਆਏ ਆ, ਤਿੰਨ ਗੋਲਡ, ਇੱਕ ਬਰਾਊਨਜ਼ ਅਤੇ ਮੈਂ ਆਲ ਰਾਊਂਡ ਬੈਸਟ ਜਿਮਨਾਸਟ ਬਣਿਆ ਅਤੇ ਇਹਦੇ ਵਿੱਚ ਮੇਰੇ ਕੋਚਿਸ ਦਾ ਬਹੁਤ ਵੱਡਾ ਯੋਗਦਾਨ ਆ, ਜੋ ਕਿ Rakesh sir, Lovely ma'am and Komal ma'am. ਮੈਨੂੰ ਬਹੁਤ ਵਧੀਆ ਲੱਗਿਆ। ਹੁਣ ਅੱਗੇ ਮੈਂ ਨੈਸ਼ਨਲ 'ਚ ਵੀ ਜਾਊਂਗਾ।
ਕਿੰਨੇ ਸਾਲ ਤੋਂ ਪ੍ਰੈਕਟਿਸ ਕਰ ਰਹੇ ਹੋ?
ਦਸ ਸਾਲ ਹੋ ਗਏ ਮੈਨੂੰ ਇੱਥੇ ਪ੍ਰੈਕਟਿਸ ਕਰਦੇ ਨੂੰ।
ਜੀ ਸਰ, ਅੱਜ ਜਿਮਨਾਸਟਿਕ ਵਿੱਚ ਬੱਚਿਆਂ ਦੇ ਮੈਡਲ ਆਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਮਸਕਾਰ ਜੀ, ਮੈਂ ਜੈਲ ਬੱਗਾ, ਜਨਰਲ ਸੈਕਟਰੀ, ਡਿਸਟ੍ਰਿਕਟ ਜਿਮਨਾਸਟਿਕ ਐਸੋਸੀਏਸ਼ਨ ਗੁਰਦਾਸਪੁਰ। ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਅਵਸਰ ਤੇ ਆਪਣੀ ਪੂਰੀ ਜਿਮਨਾਸਟਿਕ ਐਸੋਸੀਏਸ਼ਨ ਵੱਲੋਂ ਪੂਰੀ ਜਿਮਨਾਸਟਿਕ ਟੀਮ ਨੂੰ, ਉਹਨਾਂ ਦੇ ਕੋਚਾਂ ਨੂੰ ਦੀਵਾਲੀ ਦੀ ਬਹੁਤ-ਬਹੁਤ ਵਧਾਈ ਦਿੰਦਾ ਤੇ ਨਾਲ ਹੀ ਇਹ ਵੀ ਮੁਬਾਰਕ ਦਿੰਦਾ ਕਿ ਇਹਨਾਂ ਨੇ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ ਔਰ ਬੱਚਿਆਂ ਨੇ ਜਿਹੜੀ ਇਹ ਸਟੇਟ ਚੈਂਪੀਅਨਸ਼ਿਪ ਹੋਈ ਹੈ, ਸਕੂਲ ਸਟੇਟ ਚੈਂਪੀਅਨਸ਼ਿਪ, ਉਹਦੇ ਵਿੱਚ ਬਹੁਤ ਸਾਰੇ ਪਦਕ ਪ੍ਰਾਪਤ ਕੀਤੇ ਆ, ਮੈਡਲ ਪ੍ਰਾਪਤ ਕੀਤੇ ਆ ਔਰ ਤਿੰਨ ਬੱਚੇ ਆਪਣੀ ਗੁਰਦਾਸਪੁਰ ਦੇ ਉਹ ਆਲ ਰਾਊਂਡ ਬੈਸਟ ਜਿਮਨਾਸਟ ਬਣੇ ਆ, ਜੋ ਕਿ ਬਹੁਤ ਖੁਸ਼ੀ ਦੀ ਗੱਲ ਹੈ।
ਅਹ ਸਰ, ਬੱਚਿਆਂ ਦੇ ਫਿਊਚਰ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਔਰ ਤੁਹਾਡੇ ਵੱਲੋਂ ਕਿਹੜੇ ਕਿਹੜੇ ਜਿਹੜੇ ਆ ਅੱਗੇ ਉਪਰਾਲੇ ਕੀਤੇ ਜਾ ਰਹੇ ਨੇ?
ਬੱਚਿਆਂ ਦਾ ਜੋ ਫਿਊਚਰ ਹੈ ਜਿਮਨਾਸਟਿਕ ਵਿੱਚ ਬਹੁਤ ਬ੍ਰਾਈਟ ਹੈ। ਇਹਨਾਂ ਤੋਂ ਪਹਿਲੇ ਵੀ ਜਿਹੜੇ ਖਿਡਾਰੀ ਜਿਮਨਾਸਟਿਕ ਕਰਦੇ ਰਹੇ ਆ, ਉਹ ਬਹੁਤ ਬਹੁਤ ਉੱਚ ਪਦਵੀਆਂ ਤੇ ਕੰਮ ਕਰ ਰਹੇ ਆ ਜਾਂ ਰਿਟਾਇਰ ਹੋਏ ਆ ਔਰ ਜਿਹੜੇ ਹੁਣ ਐਟ ਪ੍ਰੈਜ਼ੈਂਟ ਬੱਚੇ ਜਿਮਨਾਸਟਿਕ ਕਰ ਰਹੇ ਆ, ਉਹਨਾਂ ਦਾ ਵੀ ਜੋ ਫਿਊਚਰ ਹੈ ਬਹੁਤ ਉਜਵਲ ਹੈ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹ ਬੱਚੇ ਬਹੁਤ ਵਧੀਆ ਪਰਫਾਰਮੈਂਸ ਕਰਨਗੇ ਤੇ ਚੰਗੇ ਅਹੁਦਿਆਂ ਤੇ ਨੌਕਰੀਆਂ ਪ੍ਰਾਪਤ ਕਰਨਗੇ। ਜਿੱਥੇ ਤੱਕ ਐਸੋਸੀਏਸ਼ਨ ਦਾ ਸਵਾਲ ਹੈ, ਅਸੀਂ ਆਪਣੇ ਲੈਵਲ ਤੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾਣ, ਸਪੈਸ਼ਲੀ ਗਰੀਬ ਬੱਚੇ, ਤਾਂ ਜੋ ਬੱਚੇ ਕਿਸੇ ਗੱਲੋਂ ਕੰਪੀਟੀਸ਼ਨ ਤੋਂ ਪਿੱਛੇ ਨਾ ਰਹਿ ਜਾਣ। ਜਿੱਥੇ ਤੱਕ ਪ੍ਰਸ਼ਾਸਨਿਕ ਗੱਲਾਂ ਜਾਂ ਕੋਸ਼ਿਸ਼ ਹੈ, ਅਸੀਂ ਆਪਣੇ ਲੈਵਲ ਤੇ ਜਿਹੜੀ ਪੰਜਾਬ ਓਲੰਪਿਕ ਐਸੋਸੀਏਸ਼ਨ ਹੈ ਜਾਂ ਹੋਰ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੇ ਸੰਪਰਕ ਵਿੱਚ ਰਹਿੰਦੇ ਹਾਂ ਤਾਂ ਜੋ ਉਹਨਾਂ ਦੀ ਜ਼ਰੂਰਤਾਂ ਜਿਹੜੀਆਂ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ।
ਅਹ ਸਰ, ਖਿਡਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਖਿਡਾਰੀਆਂ ਨੂੰ ਇਹ ਕਿ ਉਹ ਆਪਣੀ ਦਿਨ ਰਾਤ ਪ੍ਰੈਕਟਿਸ ਕਰਨ, ਬੱਚੇ ਆਪਣੀ ਗੇਮ ਨਾਲ ਜੁੜੇ ਰਹਿਣ, ਤਾਂ ਜੋ ਜੋ ਰਿਜ਼ਲਟ ਹੈ ਉਹ ਵਧੀਆ ਹੋਣ ਤੇ ਜਿਹੜੇ ਹੁਣ ਮੈਡਲ ਪ੍ਰਾਪਤ ਕੀਤਾ ਉਹ ਤੇ ਵੱਧ ਮੈਡਲ ਪ੍ਰਾਪਤ ਕਰਨ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੇ ਨੈਸ਼ਨਲ ਲੈਵਲ ਦੇ ਕੰਪੀਟੀਸ਼ਨ ਆ ਰਹੇ ਆ ਤੇ ਉਹਨਾਂ ਦੀ ਤਿਆਰੀ ਚੱਲ ਰਹੀ ਹੈ ਤੇ ਬੱਚੇ ਦਿਲ ਲਗਾ ਕੇ ਪ੍ਰੈਕਟਿਸ ਕਰਨ ਤਾਂ ਜੋ ਹੋਰ ਗੁਰਦਾਸਪੁਰ ਦਾ ਨਾਮ ਰੋਸ਼ਨ ਹੋਏ।
ਜੀ ਮੈਮ, ਅੱਜ ਬੱਚੇ ਸਟੇਟ ਲੈਵਲ ਤੇ ਗਏ ਆ ਔਰ ਕੰਪੀਟੀਸ਼ਨ ਤੇ ਪ੍ਰਾਈਜ਼ ਜਿੱਤ ਕੇ ਆਏ, ਮੈਡਲ ਜਿੱਤ ਕੇ ਆਏ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਹੈ ਕੋਚਿਸ ਦਾ ਔਰ ਕਿਸ ਤਰ੍ਹਾਂ ਦਾ ਐਸੋਸੀਏਸ਼ਨ ਦਾ ਜਿਹੜਾ ਹੈ ਸਹਿਯੋਗ ਰਹਿੰਦਾ ਹੈ?
ਦੇਖੋ, ਮੈਂ ਵੀਨਾ ਸ਼ਰਮਾ, ਜਿਮਨਾਸਟਿਕ ਕੋਚ। ਮੇਰੇ ਨਾਲ ਇੱਕ ਕੋਮਲ ਮੈਡਮ ਖੜੇ ਨੇ, ਇਹ ਵੀ ਜਿਮਨਾਸਟਿਕ ਕੋਚ ਨੇ। ਨਾਲ ਰਕੇਸ਼ ਜੀ ਖੜੇ ਨੇ, ਇਹ ਵੀ ਜਿਮਨਾਸਟਿਕ ਕੋਚ ਨੇ। ਇਹ ਬਹੁਤ ਮਿਹਨਤ ਕਰਾਉਂਦੇ ਬੱਚਿਆਂ ਨੂੰ ਔਰ ਬੱਚੇ ਵੀ ਅੱਗੋਂ ਇੰਨਾ ਹੀ ਰਿਸਪੌਂਸ ਦਿੰਦੇ ਆ। ਐਸੋਸੀਏਸ਼ਨ ਜਿਹੜੀ ਆ, ਉਹ ਇਹਨਾਂ ਲਈ ਜੋ ਵੀ ਕਹਿਣਗੇ, ਇਹਨਾਂ ਨੂੰ ਹਰ ਪ- ਚੀਜ਼ ਦਾ ਪ੍ਰੋਵਾਈਡ ਕਰਾਂਗੇ ਅਸੀਂ।
ਅੱਜ ਐਸੋਸੀਏਸ਼ਨ ਵੱਲੋਂ ਕਿਸ ਤਰ੍ਹਾਂ ਸਨਮਾਨਿਤ ਕੀਤਾ ਗਿਆ?
ਐਸੋਸੀਏਸ਼ਨ ਦਾ ਸਾਨੂੰ ਬਹੁਤ ਵਧੀਆ ਲੱਗਾ ਜੋ ਉਪਦੇਸ਼ ਜੀ ਹੋਣੀ ਸ- ਹਰ ਵਾਰੀ ਜਦੋਂ ਵੀ ਕੋਈ ਨੈਸ਼ਨਲ ਜਾਂ ਸਟੇਟ ਹੁੰਦੀ ਹੈ, ਬੱਚੇ ਜੇ ਪੋਜੀਸ਼ਨਾਂ ਲੈਂਦੇ ਨੇ ਤਾਂ ਉਹਨਾਂ ਨੂੰ ਹਰ ਵਾਰੀ ਐਪਰੀਸ਼ੀਏਟ ਕਰਦੇ ਨੇ ਔਰ ਜਿਹੜੇ ਬੱਚੇ ਨੈਸ਼ਨਲ ਜਾਂਦੇ ਨੇ, ਉਹਨਾਂ ਨੂੰ ਵੀ ਐਪਰੀਸ਼ੀਏਟ ਕਰਦੇ ਨੇ।
ਖਿਡਾਰੀਆਂ ਨੂੰ ਕੀ ਸੰਦੇਸ਼?
ਮੈਂ ਖਿਡਾਰੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਇੱਕ ਤਾਂ ਮਿਹਨਤ ਕਰੋ। ਜੇ ਤੁਹਾਡੇ ਕੋਚ ਤੁਹਾਡੇ ਨਾਲ ਜ਼ਿਆਦਾ ਮਿਹਨਤ ਕਰਦੇ ਆ, ਤੁਸੀਂ ਉਹਨਾਂ ਤੋਂ ਜ਼ਿਆਦਾ ਮਿਹਨਤ ਕਰੋ, ਉਹਨਾਂ ਨੂੰ ਕਰਕੇ ਦਿਖਾਓ ਕਿ ਅਸੀਂ ਕੁਛ ਨਾ ਬਹੁਤ ਕੁਝ ਕਰ ਸਕਦੇ ਹਾਂ ਔਰ ਅੱਗੇ ਜਾ ਕੇ ਇੰਟਰਨੈਸ਼ਨਲ ਵਾਸਤੇ ਵੀ ਆਪਾਂ ਪੋਜੀਸ਼ਨਾਂ ਲੈ ਕੇ ਆ ਸਕਦੇ ਹਾਂ ਜ਼ਿਲ੍ਹੇ ਲਈ ਵੀ।